ਤੁਹਾਡੇ ਸਮਾਜ ਨੇ ਦੇ ਦਿੱਤੀ ਏ ਤੇ ਕਿੱਦਾਂ ਇਹਨੂੰ ਨਿਭਾਓਗੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਸਾਰੇ ਭਰਾਵਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸਭ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਔਰ ਮੇਰੇ ਭਰਾਵਾਂ ਨੇ ਸਾਰਿਆਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਸੀਗੇ ਤੇ ਮੈਂ ਵਿਸ਼ਵਾਸ ਦਿਵਾਉਂਦਾ ਹਾਂ ਇਹਨਾਂ ਸਾਰਿਆਂ ਦੇ ਵਿਚਾਰਾਂ ਤੇ ਮੈਂ ਖਰਾ ਉਤਰਾਂ।
ਪਹਿਲ ਦੇ ਆਧਾਰ ਤੇ ਕੀ ਕੰਮ ਕਰੋਗੇ ਤੁਸੀਂ?
ਪਹਿਲ ਦੇ ਆਧਾਰ ਤੇ ਮੇਰੀ ਜੋ ਟੀਮ ਲੱਗੇਗੀ, ਜੋ ਰਲ ਕੇ ਆਪਾਂ ਕਰਾਂਗੇ, ਸਾਰੇ ਇਕੱਠੇ ਕਰਾਂਗੇ। ਮੈਂ ਇਕੱਲਾ ਕੁਝ ਨਹੀਂ ਕਰਾਂਗਾ, ਮੈਂ ਇਕੱਲਾ ਕਿਸੇ ਜੋਗਾ ਨਹੀਂ ਹਾਂ। ਜੋ ਵੀ ਕਰਾਂਗਾ ਆਪਣੇ ਭਰਾਵਾਂ ਨਾਲ ਰਲ ਕੇ ਕਰਾਂਗਾ।
ਹੁਣ ਅੱਗੋਂ ਅ, ਤੁਹਾਡੇ ਸ਼ੋਭਾ ਯਾਤਰਾ ਵੀ ਆ ਰਹੀ ਏ, ਵਾਲਮੀਕੀ ਮਹਾਰਾਜ ਦਾ ਜਨਮ ਦਿਹਾੜਾ ਵੀ ਆ ਰਿਹਾ, ਉਹਦੀਆਂ ਕੀ ਤਿਆਰੀਆਂ ਕਿਵੇਂ?
ਹਾਂਜੀ। ਉਹਦੀਆਂ ਤਿਆਰੀਆਂ ਜੀ ਬਸ ਅੱਜ ਪ੍ਰਧਾਨ ਨਿਯੁਕਤ ਕੀਤਾ ਇਹਨਾਂ ਨੇ, ਸਾਰੇ ਰਲ ਕੇ ਜੋ ਸਾਡੇ ਆਪਣੇ ਮੈਂਬਰ ਵੱਡੇ ਨੇ, ਜੋ ਵੱਡੇ ਸਾਹਿਬਾਨ ਜੋ ਪਹਿਲਾਂ ਤੋਂ ਕਰ ਰਹੇ ਆ ਰਹੇ ਨੇ, ਇਸ ਵਾਰ ਬਹੁਤ ਹੀ ਧੂਮਧਾਮ ਦੇ ਨਾਲ ਇਕਜੁੱਟ ਹੋ ਕੇ ਏਕਤਾ ਦੀ ਸ਼ੋਭ ਯਾਤਰਾ ਨਿਕਲੇਗੀ ਭਗਵਾਨ ਵਾਲਮੀਕੀ ਸਵਾਮੀ ਜੀ ਦੀ।
ਇਸ, ਅ, ਆਪਣੇ ਸਮਾਜ ਦਾ ਇੱਕ ਨੌਜਵਾਨ ਲੀਡਰ ਤੁਹਾਨੂੰ ਮਿਲਿਆ ਜਿਹਨੂੰ ਤੁਸੀਂ ਪ੍ਰਧਾਨ ਬਣਾਇਆ ਵਾ।
ਸਭ ਤੋਂ ਪਹਿਲੇ ਜੈ ਵਾਲਮੀਕੀ। ਅੱਜ ਸਿਟੀ ਵਾਲਮੀਕ ਸਭਾ ਦੀ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਛੋਟੇ ਵੀਰ ਗੋਕਲ ਮਲਿਕ ਜੀ ਨੂੰ ਸਿਟੀ ਵਾਲਮੀਕ ਸਭਾ ਦਾ ਸਰਬਸੰਮਤੀ ਨਾਲ ਪੂਰੇ ਸਮਾਜ ਨੇ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ। ਔਰ ਭਗਵਾਨ ਵਾਲਮੀਕੀ ਪ੍ਰਕਾਸ਼ ਉਤਸਵ ਦੇ ਵਿੱਚ ਜਿਹੜੀ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਔਰ ਇਸ ਸਮਾਜ ਨੇ ਜਿੰਨੇ ਵੀ ਸਾਰੇ ਇੱਥੇ ਸਾਥੀ ਪਹੁੰਚੇ ਸੀ, ਔਰ ਪੂਰੇ ਸਮਾਜ ਨੇ ਇੱਕ ਇਕੱਠ ਹੋ ਕੇ ਗੋਕਲ ਜੀ ਦੇ ਹੱਕ ਦੇ ਵਿੱਚ ਇਹ ਫੈਸਲਾ ਲਿੱਤਾ ਕਿ ਸਾਡੇ ਪ੍ਰਧਾਨ ਗੋਕਲ ਜੀ ਇਸ ਵਾਰ ਇਹਨਾਂ ਨੂੰ ਮੌਕਾ ਦਿੱਤਾ ਵਾ, ਔਰ ਸ਼ੋਭਾ ਯਾਤਰਾ ਔਰ ਵਾਲਮੀਕ ਸਮਾਜ ਦੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਇਹ ਵਧੀਆ ਤੋਂ ਵਧੀਆ ਆਪਣਾ ਪ੍ਰੋਗਰਾਮ ਕਰਨਗੇ ਔਰ ਆਪਣੀਆਂ ਸੇਵਾਵਾਂ ਸਮਾਜ ਨੂੰ ਦੇਣਗੇ।
ਹਾਂਜੀ, ਅੱਜ ਨੌਜਵਾਨ ਨੇ- ਜਿਹੜਾ ਵਾ ਇੱਕ ਤੁਸੀਂ ਪ੍ਰਧਾਨ ਬਣਾਇਆ ਵਾ, ਕਿਵੇਂ ਵੇਖਦੇ?
ਪਹਿਲਾਂ ਆਪਣਾ ਨਾਮ ਦੱਸ ਦਿਓ।
ਜੈ ਵਾਲਮੀਕੀ ਸਾਰਿਆਂ ਨੂੰ ਪਹਿਲੇ, ਹਰ ਵਾਲਮੀਕੀ। ਮੈਂ ਬਾਊ ਸੰਜੀਤ ਦੱਤਾ, ਲਵ ਕਿਸਾਨਾ ਪੰਜਾਬ ਪ੍ਰਧਾਨ। ਅੱਜ ਜੋ ਸਿਟੀ ਸਭਾ ਦੀ ਹਰ ਵਾਰੀ ਚੋਣ ਹੁੰਦੀ ਸਾਲ ਬਾਅਦ, ਉਹ ਆਪਣੇ ਇੱਥੇ ਅਚਲ ਗੇਟ ਭਗਵਾਨ ਵਾਲਮੀਕੀ ਮੰਦਿਰ ਵਿਖੇ ਕੀਤੀ ਗਈ ਆ, ਸਾਰੇ ਸਮਾਜ ਦੀ ਰਹਿਨੁਮਾਈ ਥੱਲੇ। ਤੇ ਉਹਦੇ ਚ ਆਪਾਂ ਇੱਕ ਨੌਜਵਾਨ ਜਿਹੜਾ ਅੱਜ ਇੱਕ ਉੱਭਰਦਾ ਸਿਤਾਰਾ ਜਿਹਨੂੰ ਕਹਿ ਦਈਏ ਹੁੰਦੇ ਨੇ, ਉਹਨੂੰ ਆਪਾਂ ਗੋਕਲ ਮਲਿਕ ਨੂੰ ਸਿਟੀ ਸਭਾ ਦੀ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਉਹਦੀ ਪ੍ਰਧਾਨਗੀ ਦੀ, ਤੇ ਹੁਣ ਉਹੀ ਸਾਰੇ ਸਮਾਜ ਨੂੰ ਦੇਖੇਗਾ ਤੇ ਸ਼ੋਭਾ ਯਾਤਰਾ ਨੂੰ ਦੇਖੇਗਾ। ਜੈ ਵਾਲਮੀਕੀ ਤੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਸਭ ਨੂੰ ਲੱਖ ਲੱਖ ਵਧਾਈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਅਚਲੀ ਗੇਟ ਵਿਖੇ ਸਾਰੀ ਬਰਾਦਰੀ ਇਕੱਠੀ ਹੋਈ ਆ ਔਰ ਸਮੂਹ ਬਰਾਦਰੀ ਬੜਾ ਮਨ ਖੁਸ਼ ਹੋਇਆ ਕਿ ਅੱਜ ਇਕੱਲੀ ਬਰਾਦਰੀ ਇਕੱਠੀ ਹੋਈ ਤੇ ਕੋਈ ਹੋਰ ਨਹੀਂ ਆ ਇਹਦੇ ਵਿੱਚ, ਇਹ ਵੀ ਬੜੀ ਖੁਸ਼ੀ ਵਾਲੀ ਗੱਲ ਆ। ਔਰ ਅਸੀਂ ਗੋਕਲ ਨੂੰ, ਜਿਹੜਾ ਕਿ ਨੌਜਵਾਨ ਲੜਕਾ ਗੋਕਲ ਹੈ, ਔਰ ਇਹਨੂੰ ਸਾਰੀ ਬਰਾਦਰੀ ਨੇ ਰਲ ਕੇ ਸਾ ਪ੍ਰਧਾਨਗੀ ਦਿੱਤੀ ਆ ਔਰ ਇਹ ਆਪਣੀ ਟੀਮ ਦੇ ਨਾਲ ਰਲ ਕੇ ਜੋ ਵੀ ਡਿਸੀਜਨ ਲਏਗਾ ਤੇ ਅਸੀਂ ਉਹਦੇ ਨਾਲ ਆ ਔਰ ਬੜੀ ਧੂਮਧਾਮ ਦੇ ਨਾਲ ਅਸੀਂ ਮਹਾਰਾਜ ਜੀ ਦਾ ਪਾਵਨ ਉਤਸਵ ਮਨਾਵਾਂਗੇ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਅੱਜ ਪ੍ਰਧਾਨਗੀ?
ਸਭ ਤੋਂ ਪਹਿਲਾਂ ਤਾਂ ਸਾਰੇ ਸਮਾਜ ਤੇ ਸਾਰੇ ਸਾਥੀਆਂ ਦਾ ਆਇਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਸ ਤਰ੍ਹਾਂ ਕਿ ਹਰ ਸਾਲ ਪ੍ਰਧਾਨਗੀ ਦੀ ਨਿਯੁਕਤੀ ਕੀਤੀ ਜਾਂਦੀ ਆ, ਅੱਜ ਹੀ ਪੂਰੇ ਸਮਾਜ ਵੱਲੋਂ ਪੂਰੀ ਸਰਬਸੰਮਤੀ ਦੇ ਨਾਲ ਜਿਹੜਾ ਕਿ ਗੋਕਲ ਮਲਿਕ ਨੂੰ ਪ੍ਰਧਾਨ ਬਣਾਇਆ ਗਿਆ। ਗੋਕਲ ਮ- ਮਲਿਕ ਬਹੁਤ ਵਧੀਆ ਬੰਦਾ ਵਾ, ਸਾਰਿਆਂ ਨੂੰ ਮਿਲਦਾ, ਸਮਾਜ ਦੇ ਸਾਰਿਆਂ ਨੂੰ ਵਿਚਰਦਾ ਵਾ। ਇਸ ਕਰਕੇ ਸਾਰਾ ਸਮਾਜ ਜਿਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇਗਾ ਤੇ ਵੱਧ ਤੋਂ ਵੱਧ ਪ੍ਰਗਟ ਦਿਵਸ ਜਿਹੜਾ ਕਿ ਰੌਣਕ ਲਾਵਾਂਗੇ। ਤੇ ਅੱਗੋਂ ਸਾਡੀ ਜਿਹੜੀ ਰਣਨੀਤੀ ਤਿਆਰ ਹੋਣੀ ਆ, ਜਦੋਂ ਸਾਡੀ ਕੈਬਨਿਟ ਤਿਆਰ ਹੋ ਗਈ, ਆਪਾਂ ਬੈਠ ਕੇ ਇੱਕ ਮੀਟਿੰਗ ਕਰਾਂਗੇ, ਫਿਰ ਅੱਗੇ ਦੀ ਰਣਨੀਤੀ ਤੁਹਾਨੂੰ ਦੱਸਾਂਗੇ।